ਦੋਸਤੋ, ਇਸ ਸਮੇਂ ਦੀ ਜੋ ਤੁਹਾਡੇ ਨਾਲ ਖਬਰ ਸਾਂਝੀ ਕਰਨ ਜਾ ਰਹੇ ਹਾਂ, ਉਹ ਸੋਚ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ, ਤੁਹਾਡਾ ਵੀ ਦਿਮਾਗ ਸੁੰਨ ਹੋ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਇਹ ਜੋ ਮਾਮਲੇ ਨੇ ਇਹ ਲਗਾਤਾਰ ਵਧਦੇ ਜਾ ਰਹੇ ਨੇ, ਜਿੱਥੇ ਕਿ ਕਈ ਵਿਅਕਤੀ ਤਾਂ ਅਣਜਾਣ ਹੁੰਦੇ ਨੇ ਤੇ ਕਈ ਵਿਅਕਤੀ ਜਾਣ ਕੇ ਇਹ ਸਭ ਚੀਜ਼ਾਂ ਕਰ ਰਹੇ ਹੁੰਦੇ ਨੇ। ਤੁਸੀਂ ਵੀ ਇਹ ਘਟਨਾ ਨੂੰ ਸੋਚ ਕੇ, ਸੁਣ ਕੇ ਹੈਰਾਨ ਰਹਿ ਜਾਵੋਗੇ। ਤੁਸੀਂ ਦੇਖੋ ਕਿ ਇਹ ਜੋ ਘਟਨਾ ਹੈ ਉਹ ਕਿਸ ਤਰ੍ਹਾਂ ਵਾਪਰੀ ਹੈ ਤੇ ਇਹ ਜੋ ਗੱਲ ਹੈ ਉਹ ਪੂਰੇ ਦਿਮਾਗ ਨਾਲ ਇਸ ਘਟਨਾ ਨੂੰ ਰਚਾਇਆ ਗਿਆ ਹੈ, ਜਿੱਥੇ ਕਿ ਕਈ ਵਾਰ ਕਈ ਵਿਅਕਤੀਆਂ ਨੂੰ ਇਹਨਾਂ ਘਟਨਾਵਾਂ ਦਾ ਪਤਾ ਹੀ ਨਹੀਂ ਲੱਗਦਾ ਤੇ ਉਹ ਇਸ ਤਰ੍ਹਾਂ ਹੀ ਆਪਣੀ ਜ਼ਿੰਦਗੀ ਵਿੱਚ ਕਈ ਲੋਕਾਂ ਦਾ ਚਰਿੱਤਰ ਨਿਵਾਰਨ ਕਰਦੇ ਰਹਿੰਦੇ ਹਨ। ਅਜਿਹੀ ਹੀ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਤੁਸੀਂ ਜੁੜੇ ਰਹੋ ਆਪਣੇ ਲਾਈਵ ਟੀਵੀ ਦੇ ਨਾਲ। ਮੈਂ ਤੁਹਾਡੀ ਆਪਣੀ ਜਸ਼ਨਪ੍ਰੀਤ ਕੌਰ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ, ਅੱਜ ਇੱਕ ਅਜਿਹੀ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਕਿ ਇੱਕ ਲੜਕੀ ਨਕਲੀ ਆਈਪੀਐਸ ਆਫੀਸਰ ਬਣ ਕੇ ਪੁਲਿਸ ਦੇ ਵਿੱਚ ਜਾਂਦੀ ਹੈ ਤੇ ਬਾਅਦ ਵਿੱਚ ਉਸ ਦੀ ਜੋ ਚਲਾਕੀ ਹੈ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਉਸ ਦਾ ਸਾਰਾ ਭਾਂਡਾ ਫੋੜ ਦਿੱਤਾ ਜਾਂਦਾ ਹੈ। ਪੂਰੀ ਖੇਡ ਸਮਝ ਵਿੱਚ ਆ ਜਾਂਦੀ ਹੈ ਤੇ ਉਸ ਤੇ ਮਾਮਲਾ ਵੀ ਦਰਜ ਕੀਤਾ ਜਾਂਦਾ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਹ ਜੋ ਅਸਲ ਵਿੱਚ ਮਾਮਲਾ ਹੈ ਉਹ ਤਰਨਤਾਰਨ ਦੇ ਭਿੱਖੀਵਿੰਡ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਦੱਸਿਆ ਗਿਆ ਸੀ ਕਿ ਨਾਕੇ ਦੇ ਦੌਰਾਨ ਇੱਕ ਆਈਪੀਐਸ ਆਫੀਸਰ ਜਿਸ ਦਾ ਨਾਮ ਸਿਮਰਨਜੀਤ ਕੌਰ ਹੈ, ਉਹ ਨਾਕੇ ਤੇ ਖੜੀ ਹੁੰਦੀ ਹੈ, ਜਿਸ ਦੇ ਦੌਰਾਨ ਉੱਥੋਂ ਦੀ ਲੋਕ ਆ ਜਾ ਰਹੇ ਨੇ ਹੁੰਦੇ ਨੇ, ਪਰ ਉਧਰੋਂ ਹੀ ਇੱਕ ਆਫੀਸਰ ਆਉਂਦਾ ਹੈ। ਜਦੋਂ ਹੀ ਉਹ ਉੱਥੇ ਉਸ ਕੋਲ ਖੜਦਾ ਹੈ ਤਾਂ ਉਸ ਨੂੰ ਪੁੱਛਦਾ ਹੈ। ਪੁੱਛਗਿੱਛ ਦੇ ਦੌਰਾਨ ਉਹ ਘਬਰਾ ਵੀ ਜਾਂਦੀ ਹੈ ਤੇ ਜਦੋਂ ਹੀ ਉਸ ਤੋਂ ਪੁੱਛਗਿੱਛ ਕਰਦਾ ਹੈ, ਪਹਿਲਾਂ ਤਾਂ ਉਹਨਾਂ ਨੂੰ ਇਹ ਚੀਜ਼ ਦਾ ਪਤਾ ਨਹੀਂ ਲੱਗਦਾ ਕਿ ਇਸ ਦੀ ਬਦਲੀ ਇੱਥੇ ਕਿਵੇਂ ਹੋ ਗਈ, ਇਹ ਜੋ ਇੱਥੇ ਖੜੀ ਹੈ, ਇਹ ਮੈਮ ਇੱਥੇ ਕਿਵੇਂ ਖੜੀ ਹੈ। ਇਹ ਸਾਰੀ ਗੱਲ ਦੀ ਉਹ ਪੁੱਛਗਿੱਛ ਕਰਦੇ ਨੇ ਕਿ ਤੁਸੀਂ ਕਿੱਥੋਂ ਹੋ, ਕਿਵੇਂ ਹੋ, ਇੱਥੇ ਕਦੋਂ ਤੋਂ ਤੁਸੀਂ ਜੁਆਇਨਿੰਗ ਕੀਤੀ। ਇਹ ਸਾਰੀ ਗੱਲ ਜਦੋਂ ਉਸ ਤੋਂ ਪੁੱਛਦੇ ਨੇ ਤਾਂ ਪੁੱਛਗਿੱਛ ਦੇ ਦੌਰਾਨ ਹੀ ਪੁਲਿਸ ਵਾਲਿਆਂ ਨੂੰ ਇਹ ਗੱਲ ਦਾ ਪਤਾ ਲੱਗ ਜਾਂਦਾ ਹੈ ਤੇ ਜਦੋਂ ਹੀ ਇਹ ਘਟਨਾਕ੍ਰਮ ਦਾ ਪਤਾ ਲੱਗਦਾ ਹੈ ਤਾਂ ਉਹਨਾਂ ਦੇ ਵੱਲੋਂ ਤੁਰੰਤ ਹੀ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤਾਂ ਉਸ ਤੇ ਮਾਮਲਾ ਵੀ ਦਰਜ ਕੀਤਾ ਜਾਂਦਾ ਹੈ। ਹੁਣ ਤੁਸੀਂ ਦੇਖੋ ਕਿ ਸਾਡੀ ਪੰਜਾਬ ਦੀ ਜੋ ਪੁਲਿਸ ਹੈ ਉਹ ਹੀ ਇਹੋ ਜਿਹੇ ਕੰਮ ਕਰੇਗੀ ਤਾਂ ਸਾਡੇ ਲੋਕਾਂ ਦਾ ਕੀ ਬਣੇਗਾ। ਦੇਖੋ ਤੁਸੀਂ, ਉਹ ਇੱਕ ਨਾਰਮਲ ਲੜਕੀ ਹੈ, ਇੱਕ ਆਮ ਲੜਕੀ ਹੈ ਜੋ ਇੱਕ ਅਜਿਹੇ ਘਟਨਾਕ੍ਰਮ ਨੂੰ ਅੰਜਾਮ ਦਿੰਦੀ ਹੈ ਜਿੱਥੇ ਕਿ ਕਈ ਵਿਅਕਤੀ ਪਤਾ ਹੀ ਨਹੀਂ ਲੱਗਦਾ ਉਹਨਾਂ ਨੂੰ ਕਿ ਇਹ ਜੋ ਘਟਨਾ ਹੈ ਉਹ ਕਿਵੇਂ ਵਾਪਰਦੀ ਹੈ। ਹੁਣ ਤੁਹਾਨੂੰ ਦੱਸ ਦਈਏ ਕਿ ਜਦੋਂ ਹੀ ਉਹ ਆਈਪੀਐਸ ਆਫੀਸਰ ਨਕਲੀ ਵਰਦੀ ਪਾ ਕੇ ਨਾਕੇ ਤੇ ਜਾ ਕੇ ਖੜ ਜਾਂਦੀ ਹੈ ਤਾਂ ਤੁਰੰਤ ਹੀ ਉੱਥੇ ਪੁਲਿਸ ਵਿਅਕਤੀ ਆਉਂਦੇ ਨੇ। ਜਦੋਂ ਹੀ ਉੱਥੇ ਪੁਲਿਸ ਦੇ ਮੁਲਾਜ਼ਮ ਪਹੁੰਚਦੇ ਨੇ ਤਾਂ ਉਹਨਾਂ ਦੁਆਰਾ ਉਸ ਲੜਕੀ ਦੀ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਪੁੱਛਗਿੱਛ ਦੇ ਦੌਰਾਨ ਹੀ ਇਹ ਜੋ ਮਾਮਲਾ ਹੈ ਉਹ ਸਾਹਮਣੇ ਆਉਂਦਾ ਹੈ, ਜਿੱਥੇ ਕਿ ਦੱਸਿਆ ਗਿਆ ਹੈ ਕਿ ਜਦੋਂ ਹੀ ਉਹ ਪੁੱਛਗਿੱਛ ਕਰਦੇ ਨੇ, ਕਈ ਗੱਲਾਂ ਉਹਨਾਂ ਤੋਂ ਪੁੱਛੀਆਂ ਜਾਂਦੀਆਂ ਨੇ ਕਿ ਤੁਸੀਂ ਐਦਾਂ ਕੀਤੇ ਹੋ, ਤੁਸੀਂ ਕਦੋਂ ਜੁਆਇਨਿੰਗ ਕੀਤੀ ਜਾਂ ਤੁਹਾਡਾ ਨਾਮ ਕੀ ਹੈ। ਕਈ ਵਾਰ ਤਾਂ ਇਹਨਾਂ ਗੱਲਾਂ ਤੋਂ ਘਬਰਾ ਜਾਂਦੀ ਸੀ, ਪਰ ਬਾਅਦ ਵਿੱਚ ਜਦੋਂ ਹੀ ਇਹ ਗੱਲ ਦਾ ਪਤਾ ਲੱਗਦਾ ਹੈ ਤਾਂ ਉਸ ਦੀ ਅਸਲੀਅਤ ਸਾਹਮਣੇ ਆ ਜਾਂਦੀ ਹੈ। ਪੂਰੀ ਜੋ ਖੇਡ ਹੈ ਉਹ ਪੁਲਿਸ ਨੂੰ ਸਮਝ ਆ ਜਾਂਦੀ ਹੈ ਤੇ ਉਹਨਾਂ ਵੱਲੋਂ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਇਸ ਨੇ ਜੋ ਆਈਪੀਐਸ ਦੀ ਵਰਦੀ ਨਕਲੀ ਪਾਈ ਸੀ, ਉਸ ਦਾ ਪੂਰਾ ਕਾਰਨ ਦੱਸ ਦਿੱਤਾ ਜਾਂਦਾ ਹੈ ਤੇ ਜਦੋਂ ਹੀ ਪੁਲਿਸ ਵਾਲਿਆਂ ਨੂੰ ਇਹ ਗੱਲ ਦਾ ਪਤਾ ਲੱਗਦਾ ਹੈ ਤਾਂ ਉਸ ਤੇ ਮਾਮਲਾ ਵੀ ਦਰਜ ਕੀਤਾ ਜਾਂਦਾ ਹੈ ਤੇ ਮੌਕੇ ਤੇ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਦਰਅਸਲ ਇਹ ਜੋ ਘਟਨਾ ਸਾਹਮਣੇ ਆ ਰਹੀ ਆ, ਉਹ ਅੱਜ ਤਰਨਤਾਰਨ ਦੇ ਇਲਾਕੇ ਭਿੱਖੀਵਿੰਡ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਇਹ ਜੋ ਇੱਕ ਲੜਕੀ ਸੀ, ਉਹ ਨਕਲੀ ਵਰਦੀ ਪਾ ਕੇ ਆਪਣੇ ਆਪ ਨੂੰ ਆਈਪੀਐਸ ਸਿਮਰਨਜੀਤ ਕੌਰ ਦੱਸ ਰਹੀ ਸੀ। ਪਰ ਜਦੋਂ ਹੀ ਇਸ ਘਟਨਾ ਦਾ ਖੁਲਾਸਾ ਹੁੰਦਾ ਹੈ ਤਾਂ ਪੁਲਿਸ ਵਾਲਿਆਂ ਦੇ ਵੱਲੋਂ ਉਸ ਲੜਕੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਗ੍ਰਿਫਤਾਰ ਕਰਨ ਦੇ ਦੌਰਾਨ ਹੀ ਉਸ ਤੇ ਮਾਮਲਾ ਦਰਜ ਕਰ ਲਿਆ ਜਾਂਦਾ ਹੈ। ਪਰ ਤੁਸੀਂ ਦੇਖੋ ਕਿ ਪੰਜਾਬ 'ਚ ਅਜਿਹੀਆਂ ਘਟਨਾ ਕਿਉਂ ਵਾਪਰਦੀਆਂ ਨੇ? ਦਿਨ ਬ ਦਿਨ ਲੋਕ ਸ਼ਾਇਦ ਆਪਣੇ ਆਪ ਨੂੰ ਸ਼ਾਤਿਰ ਸਮਝਦੇ ਨੇ ਜਾਂ ਆਪਣੇ ਆਪ ਨੂੰ ਉਹ ਕੀ ਸਮਝਦੇ ਨੇ ਜੋ ਇਹਨਾਂ ਘਟਨਾਵਾਂ ਨੂੰ ਅੰਜਾਮ ਦੇ ਦਿੰਦੇ ਨੇ। ਹੁਣ ਤੁਸੀਂ ਦੇਖੋ ਕਿ ਇਹ ਜੋ ਘਟਨਾ ਸੀ, ਇੱਕ ਆਮ ਹੀ ਲੜਕੀ ਆਪਣੇ ਆਪ ਨੂੰ ਆਫੀਸਰ ਦੱਸ ਰਹੀ ਸੀ, ਆਈਪੀਐਸ ਆਫੀਸਰ ਦੱਸ ਰਹੀ ਸੀ। ਕਹਿੰਦੀ ਹੈ ਕਿ ਮੇਰਾ ਨਾਮ ਸਿਮਰਨਜੀਤ ਕੌਰ ਹੈ, ਮੈਂ ਆਈਪੀਐਸ ਆਫੀਸਰ ਹਾਂ ਤੇ ਮੈਂ ਇੱਥੇ ਨਾਕਾ ਲਾਉਣ ਲਈ ਖੜੀ ਹਾਂ। ਪਰ ਤੁਸੀਂ ਦੇਖੋ ਕਿ ਜਦੋਂ ਹੀ ਉਸ ਦੀ ਘਟਨਾ ਸਮਝ ਆ ਜਾਂਦੀ ਹੈ ਤਾਂ ਮੌਕੇ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ। ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦਈਏ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ ਜੋ ਘਟਨਾਵਾਂ ਵਾਪਰਦੀਆਂ ਨੇ, ਉਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ, ਤੁਹਾਡਾ ਵੀ ਦਿਮਾਗ ਸੁੰਨ ਹੋ ਜਾਵੇਗਾ। ਹਾਂਜੀ, ਤੁਹਾਨੂੰ ਦੱਸ ਦਈਏ, ਜਿੱਥੇ ਕਿ ਇਹੋ ਜਿਹੀ ਘਟਨਾ ਵਾਪਰਦੀ ਹੈ ਕਿ ਤੁਸੀਂ ਸੁਣ ਕੇ ਇਸ ਨੂੰ ਹੈਰਾਨ ਰਹਿ ਜਾਵੋਗੇ, ਤੁਸੀਂ ਖੁਦ ਵੀ ਸੋਚੀ ਪੈ ਜਾਵੋਗੇ ਕਿ ਅਸਲ ਵਿੱਚ ਇਹ ਗੱਲ ਕੀ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੀ ਹਾਂ। ਇਹ ਜੋ ਗੱਲ ਹੈ, ਉੱਥੇ ਇੱਕ ਲੜਕੀ, ਆਮ ਜਿਹੀ ਲੜਕੀ, ਇੱਕ ਨਕਲੀ ਆਈਪੀਐਸ ਆਫੀਸਰ ਬਣ ਕੇ ਥਾਣੇ ਦੇ ਵਿੱਚ ਚੱਲ ਜਾਂਦੀ ਹੈ, ਨਾਕੇ ਲਾਉਣ ਲੱਗ ਜਾਂਦੀ ਹੈ ਤੇ ਬਾਅਦ ਵਿੱਚ ਜੋ ਹੁੰਦਾ ਹੈ ਉਹ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਦੇ ਨਾਲ, Dr. Bakhshish Azad ਜੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਤੁਹਾਨੂੰ ਦੱਸ ਦਈਏ ਕਿ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ, ਉਹ ਤਰਨਤਾਰਨ ਦੇ ਇਲਾਕੇ ਭਿੱਖੀਵਿੰਡ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਦੱਸਿਆ ਜਾਂਦਾ ਹੈ ਕਿ ਇੱਕ ਆਮ ਜਿਹੀ ਲੜਕੀ ਜਿਸ ਦਾ ਨਾਮ ਸਿਮਰਨਜੀਤ ਕੌਰ ਹੈ, ਉਹ ਆਪਣੇ ਆਪ ਨੂੰ ਆਈਪੀਐਸ ਆਫੀਸਰ ਸਮਝ ਰਹੀ ਸੀ, ਜਿਸ ਦੇ ਦੌਰਾਨ ਉਸ ਦਾ ਜੋ ਪੂਰਾ ਖੁਲਾਸਾ ਹੈ, ਉਸ ਦੀ ਖੇਡ ਜੋ ਰਚੀ ਹੁੰਦੀ ਹੈ, ਉਸ ਦਾ ਖੁਲਾਸਾ ਹੋ ਜਾਂਦਾ ਹੈ, ਉਸ ਦੀ ਖੇਡ ਦਾ ਭਾਂਡਾ ਉਸ ਨੂੰ ਗ੍ਰਿਫਤਾਰ ਵੀ ਕਰ ਲਿਆ ਜਾਂਦਾ ਹੈ ਤਾਂ ਉਸ ਤੇ ਬਾਅਦ ਵਿੱਚ ਮਾਮਲਾ ਵੀ ਦਰਜ ਕੀਤਾ ਜਾਂਦਾ ਹੈ। ਦਰਅਸਲ ਇਹ ਜੋ ਘਟਨਾ ਹੈ ਉਹ ਵਾਪਰਦੀ ਕਿੱਥੇ ਹੈ ਤੇ ਕਦੋਂ ਵਾਪਰਦੀ ਹੈ, ਤੁਹਾਡੇ ਨਾਲ ਜਾਣਕਾਰੀ ਅੱਗੇ ਸਾਂਝੀ ਕਰਦੇ ਹਾਂ। ਤੁਹਾਨੂੰ ਦੱਸ ਦਈਏ ਕਿ ਇਹ ਜੋ ਮਾਮਲਾ ਸਾਹਮਣੇ ਆ ਰਿਹਾ, ਉਹ ਤਰਨਤਾਰਨ ਦੇ ਇਲਾਕੇ ਭਿੱਖੀਵਿੰਡ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਦੱਸਿਆ ਜਾਂਦਾ ਹੈ ਕਿ ਇੱਕ ਆਮ ਜਿਹੀ ਲੜਕੀ ਆਈਪੀਐਸ ਆਫੀਸਰ ਆਪਣੇ ਆਪ ਨੂੰ ਦੱਸ ਰਹੀ ਸੀ, ਜਿਸ ਦੇ ਦੌਰਾਨ ਇੱਕ ਦਿਨ ਉਹ ਇੱਕ ਪੁਲ ਤੇ, ਇੱਕ ਰੋਡ ਤੇ ਨਾਕਾ ਲਗਾ ਰਹੀ ਸੀ, ਜਿਸ ਦੇ ਦੌਰਾਨ ਜਦੋਂ ਹੀ ਉੱਥੇ ਪੁਲਿਸ ਦੇ ਦੋ ਮੁਲਾਜ਼ਮ ਪਹੁੰਚਦੇ ਨੇ ਤਾਂ ਉਹਨਾਂ ਦੇ ਦੁਆਰਾ ਪੁੱਛਗਿੱਛ ਕੀਤੀ ਜਾਂਦੀ ਹੈ। ਤਾਂ ਪੁੱਛਗਿੱਛ ਦੇ ਦੌਰਾਨ ਹੀ ਉਹਨਾਂ ਤੋਂ ਪੁੱਛਿਆ ਜਾਂਦਾ ਹੈ ਕਿ ਤੁਸੀਂ ਕਦੋਂ ਜੁਆਇਨਿੰਗ ਕੀਤੀ, ਤੁਹਾਡੀ ਡਿਊਟੀ ਇੱਥੇ ਕਿਵੇਂ ਆਈ, ਤਾਂ ਤੁਹਾਡਾ ਨਾਮ ਕੀ ਹੈ, ਤੁਹਾਡੀ ਉਮਰ ਕੀ ਹੈ, ਸਾਰੀਆਂ ਗੱਲਾਂ ਉਹਨਾਂ ਤੋਂ ਪੁੱਛੀਆਂ ਜਾਂਦੀਆਂ ਨੇ। ਪਰ ਪੁੱਛਣ ਦੇ ਦੌਰਾਨ ਜਦੋਂ ਉਸ ਤੋਂ ਪੁੱਛਿਆ ਜਾਂਦਾ ਹੈ ਤਾਂ ਉਹ ਘਬਰਾ ਜਾਂਦੀ ਹੈ। ਜਦੋਂ ਹੀ ਘਬਰਾਉਂਦੀ ਹੈ ਤਾਂ ਪੁਲਿਸ ਵਾਲਿਆਂ ਨੂੰ ਇਹ ਗੱਲ ਦਾ ਸ਼ੱਕ ਹੋ ਜਾਂਦਾ ਹੈ, ਤਾਂ ਸ਼ੱਕ ਹੋਣ ਦੇ ਦੌਰਾਨ ਹੀ ਸਾਰੀ ਉਸ ਦੀ ਡਿਟੇਲ ਕੱਢੀ ਜਾਂਦੀ ਹੈ। ਪਰ ਜਦੋਂ ਹੀ ਪਤਾ ਲੱਗਦਾ ਹੈ ਤਾਂ ਉਹ ਜੋ ਲੜਕੀ ਸੀ ਉਹ ਇੱਕ ਨਕਲੀ ਵਰਦੀ ਪਾ ਕੇ ਉੱਥੇ ਆਪਣੇ ਆਪ ਨੂੰ ਆਈਪੀਐਸ ਦੱਸ ਰਹੀ ਸੀ, ਜਿਸ ਦਾ ਨਾਮ ਸਿਮਰਨਜੀਤ ਕੌਰ ਸੀ। ਹੁਣ ਤੁਸੀਂ ਦੇਖੋ ਕਿ ਇਹ ਜੋ ਮਾਮਲਾ ਹੈ, ਜਿੱਥੇ ਤੁਸੀਂ ਦੇਖੋ ਕਿ ਇੱਕ ਪੁਲਿਸ ਵਾਲੇ ਹੀ ਅਜਿਹੀ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ ਤਾਂ ਆਪਣੇ ਪੰਜਾਬ ਦੇ ਲੋਕ ਜੋ ਨੇ ਉਹਨਾਂ ਦਾ ਕੀ ਬਣੇਗਾ? ਹੁਣ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੁਸੀਂ ਦੇਖ ਰਹੇ ਹੋ ਲਾਈਵ ਟੀਵੀ, ਮੈਂ ਤੁਹਾਡੀ ਆਪਣੀ ਜਸ਼ਨਪ੍ਰੀਤ ਕੌਰ। ਬਹੁਤ ਮਿਹਰਬਾਨੀ, ਸ਼ੁਕਰੀਆ।